ਦੁਸਹਿਰਾ ਕਮੇਟੀ Rurka Kalan ਅਤੇ ਰਾਮਲੀਲਾ ਕਮੇਟੀ Rurka Kalan ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੁਸਹਿਰੇ ਦਾ ਤਿਉਹਾਰ 12 ਅਕਤੂਬਰ 2024 ਨੂੰ ਦੁਸਹਿਰਾ ਗਰਾਊਂਡ Rurka Kalan ਵਿਖੇ ਸਮੂਹ ਨਗਰ ਨਿਵਾਸੀਆਂ ਅਤੇ NRI ਪਰਿਵਾਰਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਮੰਦਰ ਬਾਬਾ ਮਨਸਾਪੁਰੀ ਵਿਖੇ ਪ੍ਰਧਾਨ ਰਮਨ ਕੁਮਾਰ ਰੰਮਾ ਦੀ ਅਗਵਾਈ ਵਿੱਚ ਕੀਤੀ ਗਈ, ਜਿਸ ਵਿੱਚ ਸੀਨੀਅਰ ਮੈਂਬਰ ਸ਼ਿਵ ਕੁਮਾਰ ਤਿਵਾੜੀ ਅਤੇ ਵਿਸ਼ਵਾਮਿੱਤਰ ਤਿਵਾੜੀ ਜੀ ਵੀ ਸ਼ਾਮਲ ਹੋਏ। ਮੀਟਿੰਗ ਵਿੱਚ ਦੁਸਹਿਰੇ ਦੇ ਪ੍ਰਬੰਧਾਂ ਬਾਰੇ ਵਿਚਾਰਾਂ ਕੀਤੀਆਂ ਗਈਆਂ ਅਤੇ ਡਿਊਟੀਆਂ ਲਗਾਈਆਂ ਗਈਆਂ। ਕਮੇਟੀ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੁਸਹਿਰੇ ਦੇ ਮੇਲੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਮੀਟਿੰਗ ਵਿੱਚ ਕੁਲਵਿੰਦਰ ਭਾਟ, ਗੁਲਸ਼ਨ ਕੁਮਾਰ, ਰਿੰਕੂ ਕਾਲੀਆ, ਨਿਸ਼ਾਂਤ ਸ਼ਰਮਾ, ਹਰਸ਼ ਮਖੀਜਾ, ਸ਼ਿੱਬੂ, ਨਰਿੰਦਰ ਭਾਟ, ਦੀਪਾ ਅਤੇ ਹੋਰ ਮੈਂਬਰ ਹਾਜ਼ਰ ਸਨ।
ਪਿੰਡ Rurka Kalan ਦੇ ਵਿੱਚ ਅੱਜ ਮੰਦਰ ਬਾਬਾ ਮਨਸਾਪੁਰੀ ਵਿਖੇ ਜਿਹੜੀ ਦੁਸਹਿਰਾ ਕਮੇਟੀ Rurka Kalan ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਫੈਸਲਾ ਕੀਤਾ ਵੀ ਦੁਸਹਿਰਾ ਦਾ ਤਿਉਹਾਰ ਜਿਹੜਾ ਆ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾਵੇ ਔਰ ਜਿਹੜੇ ਪ੍ਰਬੰਧ ਆ, ਉਹ ਵੱਖਰੇ ਵੱਖਰੇ ਪ੍ਰਬੰਧਾਂ ਲਈ ਜਿਹੜੀਆਂ ਸਾਡੇ ਮੈਂਬਰਾਂ ਦੀਆਂ ਉਹ ਡਿਊਟੀਆਂ ਵੀ ਲਾਈਆਂ ਤੇ ਨਾਲ ਹੀ ਫੈਸਲਾ ਕੀਤਾ ਵੀ 3 ਤਰੀਕ ਨੂੰ ਪਹਿਲੇ ਨਾਕੇ ਜਿਹੜੀ ਦੁਸਹਿਰੇ ਦੀ ਮਰਿਆਦਾ ਦੇ ਮੁਤਾਬਕ ਝੰਡੀ ਜਿਹੜੀ ਗੱਡੀ ਜਾਊਗੀ ਤੇ ਸਟੇਜ ਦੀ ਜਿਹੜੀ ਆ ਨਵੀਂ ਬਣੀ ਆ, ਉਹਦੀ ਪੂਜਾ ਕੀਤੀ ਜਾਊਗੀ। ਇਸ ਕਰਕੇ ਨਗਰ ਨਿਵਾਸੀ ਸੰਗਤਾਂ ਸਾਰੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਨਾਲੇ ਤਾਂ ਦਾਨ ਦੇ ਵਿੱਚ ਸਹਿਯੋਗ ਕਰੋ ਤੇ ਨਾਲ ਦੀ ਨਾਲ ਇਹ ਹੈ ਵੀ ਉਹ ਦੁਸਹਿਰੇ ਦੇ ਤਿਉਹਾਰ ਦੀ ਰੌਣਕ ਵਧਾ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।